ਹਾਂਜੀ ਦੋਸਤੋ, ਅੱਜ ਅਸੀਂ ਮਿਲਾਉਣੇ ਆ ਸਾਨੂੰ ਉਸ ਨੌਜਵਾਨ ਨੂੰ ਜਿਹੜਾ ਕਿ ਚੰਗੀ ਡਿਗਰੀ ਹਾਸਲ ਕਰਕੇ ਵੀ ਪੰਜਾਬ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਕੰਮ ਕਰੀ ਬੈਠਾ ਹੈ ਪੋਲਟਰੀ ਫਾਰਮ ਦਾ, ਕਿਉਂਕਿ ਵਿਦੇਸ਼ਾਂ ਦੀ ਦੌੜ, ਦੇਸ਼ਾਂ ਵਿਦੇਸ਼ਾਂ ਦੀ ਦੌੜ ਹੈ। ਇਸ ਨੌਜਵਾਨ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ ਤੇ ਮਿਲਾਉਣੇ ਆ ਉਸ ਨੌਜਵਾਨ ਨੂੰ ਤੁਹਾਨੂੰ ਤੇ ਜਾਣਦੇ ਆ ਪੋਲਟਰੀ ਫਾਰਮ ਬਾਰੇ ਵੀ ਤੁਸੀਂ ਇਹ ਕਿੱਥੋਂ ਇਹਦੀ ਟ੍ਰੇਨਿੰਗ ਲਿੱਤੀ ਤੇ ਕੀ ਇਹਦਾ ਹੈਗਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ, ਵਧੀਆ। ਬੈਠੋ ਜੀ।
ਤੁਹਾਡੇ ਪੋਲਟਰੀ ਫਾਰਮ ਬਾਰੇ ਸਾਨੂੰ ਜਾਣਕਾਰੀ ਮਿਲੀ ਸੀਗੀ ਵੀ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਇੱਕ ਜਿਹੜਾ ਨੌਜਵਾਨ ਹੈਗੇ ਹੈ ਨਾ, ਤੇ ਅੱਜ ਕੱਲ੍ਹ ਨੌਜਵਾਨਾਂ ਦੀ ਦੌੜ ਹੈਗੀ ਹੈ ਫੋਰਨ ਕੰਟਰੀ ਜਾਣ ਦੀ, ਹੈ ਨਾ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਤੇ ਤੁਸੀਂ ਇੱਥੇ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇਹ ਕੰਮ ਕੀਤਾ ਹੈ, ਤੇ ਤੁਸੀਂ ਕਿੰਨੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਕੁਆਲੀਫਿਕੇਸ਼ਨ ਡਿਗਰੀ ਹੈ ਜੀ। ਮੈਂ ਬੀਪੀਈ ਫਿਜ਼ੀਕਲ ਐਜੂਕੇਸ਼ਨ ਦੀ ਡਿਗਰੀ ਮੈਂ ਲੈ ਚੁੱਕਿਆ ਪਟਿਆਲਾ ਯੂਨੀਵਰਸਿਟੀ ਤੋਂ ਜੀ।
ਪਟਿਆਲਾ ਯੂਨੀਵਰਸਿਟੀ।
ਹਾਂ, ਆਪਣਾ ਪਹਿਲੇ ਦਿਨ ਦਾ ਟੀਚਾ ਸੀ ਅਸੀਂ ਇੱਥੇ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਦਾ ਕਾਰੋਬਾਰ ਕਰਨਾ, ਬਾਹਰ ਜਾਣਾ ਹੀ ਨਹੀਂ।
ਪੰਜਾਬ ਦੇ ਵਿੱਚ, ਆਪਣੇ ਪਿੰਡ ਦੇ ਵਿੱਚ?
ਹਾਂਜੀ।
ਇਹ ਫਿਰ ਤੁਸੀਂ ਜਿਹੜੀ ਇਹਦੀ ਟ੍ਰੇਨਿੰਗ ਲਿੱਤੀ ਹੈ, ਇਹਦੀ ਟ੍ਰੇਨਿੰਗ ਜਿਹੜੀ ਪੋਲਟਰੀ ਫਾਰਮ ਤੁਹਾਡਾ ਆਂਡਿਆਂ ਦਾ ਸਪੈਸ਼ਲੀ ਹੈਗਾ ਹੈ ਨਾ?
ਹਾਂਜੀ। ਹਾਂਜੀ ਸਰ, ਆਂਡਿਆਂ ਦਾ ਜੀ।
ਤੇ ਇਹ ਕਿੱਥੋਂ ਟ੍ਰੇਨਿੰਗ ਲਿੱਤੀ ਇਹਦੀ?
ਅਸੀਂ ਇਹਦੀ ਪਹਿਲਾਂ ਟ੍ਰੇਨਿੰਗ ਪਟਿਆਲਾ ਤੋਂ ਲੈ ਕੇ ਆਏ ਸੀ ਜੀ, 10 ਦਿਨ ਦੀ ਟ੍ਰੇਨਿੰਗ। ਉਹ ਤੋਂ ਬਾਅਦ 10 ਦਿਨ ਦੀ ਟ੍ਰੇਨਿੰਗ ਅਸੀਂ ਬਠਿੰਡੇ KVK ਤੋਂ ਲਈ ਹੈ ਜੀ।
ਬਠਿੰਡਾ KVK ਬਹੁਤ ਮਸ਼ਹੂਰ ਹੈ ਨਾ?
ਹਾਂਜੀ, ਉੱਥੇ ਡਾਕਟਰ ਅਜੀਤਪਾਲ ਜੀ ਨੇ ਜੀ, ਜੋ ਉਹਨਾਂ ਦੇ ਹੈੱਡ ਨੇ ਪੋਲਟਰੀ ਦੇ।
ਹਾਂ, ਡਾਕਟਰ ਅਜੀਤਪਾਲ ਜੀ।
10 ਦਿਨ ਉਹਨਾਂ ਤੋਂ ਟ੍ਰੇਨਿੰਗ ਲੈਣ ਤੋਂ ਬਾਅਦ ਅਸੀਂ ਇਹ ਆਪਦਾ ਕਾਰੋਬਾਰ ਸ਼ੁਰੂ ਕੀਤਾ ਜੀ।
ਨਹੀਂ, ਜਿਹੜਾ ਤੁਸੀਂ ਇੱਥੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ, ਤੇ ਇਹਦੀ ਜਿਹੜੀ ਬਿਲਡਿੰਗ ਹੈ ਜਾਂ ਜਿਹੜਾ ਇਹਦੇ ਕਿੰਨੀ ਮੁਰਗੀ ਇਹਦੇ 'ਚ ਹੈਗੀ ਹੈ, ਇਹਦੇ ਬਾਰੇ ਕੀ ਹੈ?
ਇਹ ਆਪਾਂ ਜਿਵੇਂ ਇਹ ਆਪਣੇ 2 ਕਨਾਲਾਂ ਦੇ ਵਿੱਚ ਇਹ ਆਪਣਾ ਸ਼ੈੱਡ ਪਿਆ ਵਾ ਜੀ। 200 ਬਾਈ 50 ਫੁੱਟ ਦਾ ਆਪਾਂ ਇਹ 'ਚ ਸ਼ੈੱਡ ਪਾਇਆ ਵਾ, 13,000 ਮੁਰਗੀ ਇਹਦੇ ਵਿੱਚ ਆਪਾਂ ਪਾਈ ਹੋਈ ਹੈ।
ਠੀਕ ਹੈ। ਨਹੀਂ, ਇਹਦੀ ਕੋਈ ਕੁਆਲਿਟੀ ਹੁੰਦੀ ਹੈ ਵੱਖਰੀ ਵੱਖਰੀ ਇਹਨਾਂ ਦੀ ਵੀ ਇਹ ਮੁਰਗੀ ਇੰਨਾ ਅੰਡਾ ਦੀ ਤੇ ਦੂਜੀ ਜਾਂ ਕੋਈ ਉਹਦੀ ਕੁਆਲਿਟੀ ਦਾ ਕੀ ਹੈ?
ਇਹਦੇ ਵਿੱਚ ਇਹ ਜਿਵੇਂ ਹੁਣ ਆਪਾਂ ਕੰਪਨੀ ਦਾ ਮੁਰਗੀ ਲਈ ਹੈ, BB300 ਇਹ ਜਿਹੜੀ ਹੈਗੀ ਹੈ ਵੱਜਦੀ ਹੈ ਜੀ। ਜੋ ਬਰੀਡ ਹੈ, ਜਿਵੇਂ ਅਲੱਗ ਅਲੱਗ ਬਰੀਡ ਆਉਂਦੀ, ਜਿਵੇਂ ਬਰੈਲਰ ਦੀ ਆਉਂਦੀ ਹੈ ਜੀ, ਉਵੇਂ ਜਿਹੜੀ ਇਹ ਆਂਡੇ ਵਾਲੀ ਹੈ ਨਾ, ਬੈਂਕੀ ਕੰਪਨੀ ਦੀ ਇਹ ਮੁਰਗੀ ਆਪਣੀ ਪਾਈ ਹੋਈ ਹੈ। ਹੋਰ ਬਹੁਤ ਕੰਪਨੀਆਂ ਆਉਂਦੀਆਂ ਜੀ, ਆਪਾਂ ਬੈਂਕੀ ਦੀ BB300 breed ਪਾਈ ਹੋਈ ਹੈ ਜੀ।
ਜਾਣੀ ਜਿਹੜੀ ਸਾਨੂੰ ਮੈਨੂੰ ਜਾਣਕਾਰੀ ਇੱਕ ਮਿਲੀ ਸੀ ਵੀ ਜਿਹੜੀ ਇਹਦੀ ਆਂਡੇ ਦੀ ਕੁਆਲਿਟੀ ਹੈ, ਆਮ ਆਂਡੇ ਨਾਲੋਂ ਬਹੁਤ ਵਧੀਆ ਕੁਆਲਿਟੀ ਹੈ ਦੇਖਣ 'ਚ।
ਇਹ ਆਪਾਂ ਜੋ ਵੀ ਇਹਦਾ ਡਾਕਟਰ ਦੀ ਸਲਾਹ ਲੈ ਕੇ ਜਿੰਨਾ ਵੀ ਇਹਦੇ ਵਿੱਚ ਆਪਾਂ ਰਾਅ ਮਟੀਰੀਅਲ ਉਸ ਤਰ੍ਹਾਂ ਮੰਗਾ ਕੇ ਜਿੰਨਾ ਜਿੰਨਾ ਪੈਂਦਾ ਉਸ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਪਾਇਆ ਜਾਂਦਾ।
ਕਿਉਂਕਿ ਜਿਵੇਂ ਥੋੜੀ ਜਿਹੀ ਪੀਲਕ ਵਾਲਾ ਅੰਡਾ ਹੁੰਦਾ ਹੈ, ਉਹਨੂੰ ਇਹ ਵਾਈਟ, ਬਿਲਕੁਲ ਵਾਈਟ ਅੰਡਾ ਹੈ ਨਾ।
ਇਹ ਤਾਂ ਉਹੀ ਹੈ ਨਾ, ਆਪਾਂ ਡਾਕਟਰ ਦੀ ਸਲਾਹ ਦੇ ਨਾਲ ਆਪਾਂ ਉਹਨਾਂ ਦਾ ਆਪਦੀ ਮਰਜ਼ੀ ਨਾਲ ਕੋਈ ਹਲਚਲ ਨਹੀਂ ਕਰਦੇ ਜੀ, ਵੀ ਉਹ ਚੀਜ਼ ਕੋਈ ਘੱਟ ਪਾ ਲਈਏ, ਕੋਈ ਵੱਧ ਪਾ ਲਈਏ, ਨਾ ਜੀ। ਕੰਪਨੀ ਵੱਲੋਂ ਫੀਡ ਆਉਂਦੀ ਹੈ, ਜਿੰਨਾ ਵੀ ਰਾਅ ਮਟੀਰੀਅਲ ਪੈਂਦਾ ਉਹ ਡਾਕਟਰ ਦੀ ਸਲਾਹ ਨਾਲ ਹੀ ਪੈਂਦਾ, ਜਿੰਨਾ ਕਿ ਆਪਾਂ ਨੂੰ ਮੁਰਗੀ ਨੂੰ ਚਾਹੀਦਾ ਤੇ ਵੀ ਸਹੀ ਉਹ ਆਪਾਂ ਨੂੰ ਪ੍ਰੋਪਰ ਇੱਕ ਜਿਹੜਾ ਆਂਡਾ ਬਣਦਾ ਉਹ ਦੇ ਸਕੇ ਜੀ।
ਇਹ ਕਿੰਨੀ ਫੀਡ ਲੈਂਦੀ ਹੈ ਇੱਕ ਮੁਰਗੀ, ਇਹਦੇ ਬਾਰੇ?
ਇਹ ਆਂਡੇ ਦੇ ਹਿਸਾਬ ਤੇ ਫੀਡ ਲੈਂਦੀ ਹੈ ਜੀ। ਜਿਵੇਂ ਘੱਟੋ ਘੱਟ 100 120 ਗ੍ਰਾਮ ਫੀਡ ਇਹਨੇ ਖਾਣੀ ਹੀ ਖਾਣੀ ਹੈ ਜੀ। ਜਿਵੇਂ ਜਿਵੇਂ ਆਂਡੇ ਦਾ ਸਾਈਜ਼ ਵੱਧਦਾ, ਇਹ ਆਪਦੀ ਫੀਡ ਜ਼ਿਆਦਾ ਲੈਂਦੀ। ਜਿੰਨੀ ਇਹਨੂੰ ਲੋੜ ਆ, ਉਨੀ ਇਹਨੇ ਫੀਡ ਖਾਣੀ ਹੀ ਖਾਣੀ ਹੈ।
ਉਨੀ ਨੇ ਫੀਡ ਖਾਣੀ ਹੀ ਖਾਣੀ।
ਜੇ ਇਹਨੇ ਫੀਡ ਨਾ ਖਾਊਗੀ ਤਾਂ ਫਿਰ ਦਿੱਕਤ ਹੁੰਦੀ ਹੈ ਜੀ, ਪ੍ਰੋਪਰ ਆਂਡਾ ਨਹੀਂ ਬਣੂਗਾ ਜੀ, ਘਟੂਗਾ।
ਨਹੀਂ, ਜਿਹੜਾ ਜਿਵੇਂ ਮੁਰਗੀ ਦਾ ਜਿਹੜੀ ਇਹਦੀ ਸੇਲ ਪਰਚੇਜ ਹੈ, ਯਾਨੀ ਮੰਡੀਕਰਨ ਦਾ ਕੀ ਹੈ?
ਮੰਡੀਕਰਨ ਆਪਾਂ ਕਿਤੇ ਵੀ ਕਰ ਸਕਦੇ ਹਾਂ। ਦੇਖੋ, ਆਪਣੇ ਹੱਥ ਦੇ ਵਿੱਚ ਆ, ਰਿਟੇਲ ਕਰਨੀ ਆਪਾਂ ਰਿਟੇਲ ਕਰ ਸਕਦੇ ਹਾਂ। ਜਿਵੇਂ ਅਸੀਂ ਤਾਂ ਪੱਕੀ ਗੱਲ ਆ ਸਾਡੀ ਤਾਂ ਜੀ, ਇਸ ਤਾਂ ਹੋਲਸੇਲ ਦੇ ਵਿੱਚ ਹੀ ਆਂਡਾ ਦੇਣਾ, ਕਿਉਂਕਿ ਆਂਡਾ ਬਹੁਤ ਜ਼ਿਆਦਾ ਹੁੰਦਾ, ਰਿਟੇਲ ਜਿਹਦੇ ਕਰਕੇ ਅਸੀਂ ਕਰ ਨਹੀਂ ਸਕਦੇ ਜੀ।
ਅੱਛਾ, ਵੀ ਤੁਸੀਂ ਜਿਹੜਾ ਹੋਲਸੇਲਰ ਨੂੰ ਹੀ
ਹਾਂ, ਆਪਾਂ ਕਿਤੇ ਵੀ ਹੋਲਸੇਲ ਕਰ ਸਕਦੇ ਹਾਂ, ਬਠਿੰਡੇ ਕਰਨਾ, ਬਰਨਾਲਾ, ਆਪਣੇ ਬਹੁਤ ਜਿੰਨੇ ਡਿਸਟ੍ਰਿਕਟ ਆ, ਆਪਾਂ ਇਹਦਾ ਹੋਲਸੇਲ ਕਰ ਸਕਦੇ ਹਾਂ।
ਯਾਨੀ ਤੁਹਾਡਾ ਤਾਂ ਸਿਰਫ ਹੋਲਸੇਲ ਦਾ ਕੰਮ ਹੀ
ਹਾਂ, ਸਿਰਫ ਹੋਲਸੇਲ ਦਾ ਕੰਮ ਹੀ ਰੱਖਿਆ ਹੋਇਆ।
ਨਹੀਂ, ਜਿਹੜਾ ਤੁਸੀਂ ਮਤਲਬ ਹੋਲਸੇਲ ਜਾਂਦਾ ਹੈ ਤਾਂ ਜਿਹੜਾ ਇਹਦਾ ਮਟੀਰੀਅਲ ਹੈ ਜਾਂ ਜੋ ਦੀ ਟਰੇ ਵਗੈਰਾ ਹੈਗੀਆਂ, ਤੁਹਾਡੀਆਂ ਆਪਦੀਆਂ ਜਾਂ ਕੋਈ ਆਸੇ-ਪਾਸੇ ਦਾ?
ਇਹ ਜਿਹੜੀ ਆਪਾਂ ਨੂੰ ਟਰੇ ਆਪਾਂ ਲੈ ਕੇ ਆਉਣੀ ਹੈ ਜੀ।
ਅੱਛਾ, ਬਾਹਰੋਂ ਪ੍ਰੋਵਾਈਡ ਕਰਾਉਣੇ
ਹਾਂ, ਬਾਹਰੋਂ ਕਰਵਾਉਣੀ ਪੈਂਦੀ ਹੈ, ਕਿਉਂਕਿ ਇਹਦੀਆਂ ਅਲੱਗ ਫੈਕਟਰੀਆਂ ਜਿੱਥੇ ਇਹ ਟਰੇਆਂ ਬਣਦੀਆਂ ਸਪੈਸ਼ਲ, ਉੱਥੋਂ ਆਪਾਂ ਟਰੇ ਪ੍ਰੋਵਾਈਡ ਕਰਵਾਉਂਦੇ।
ਨਹੀਂ, ਜਿਹੜਾ ਤੁਸੀਂ ਇਹ ਕੰਮ ਮਤਲਬ ਸ਼ੁਰੂ ਕੀਤਾ ਹੋਇਆ ਹੈ, ਬਾਹਰ ਜਾਣ ਨੂੰ ਤੁਹਾਨੂੰ ਇੱਥੇ ਵਧੀਆ ਜ਼ਿਆਦਾ ਲੱਗਾ?
ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਯਾਨੀ ਅਸੀਂ ਕਿਸੇ ਦੇ ਗੁਲਾਮ ਨਹੀਂ ਹੈਗੇ।
ਕਿਸੇ ਦੇ ਗੁਲਾਮ ਨਹੀਂ, ਖੁਦ ਮਾਲਕ
ਆਜ਼ਾਦ, ਸਾਡੀ ਮਰਜ਼ੀ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਨਾ।
ਕੰਮ ਕਰਦੇ ਹਾਂ, ਕਿਸੇ ਦੇ ਥੱਲੇ ਨਹੀਂ ਵੀ ਆਪਣੇ ਕੋਈ ਉੱਤੇ ਆ ਜੀ, ਨਾ, ਆਪਾਂ ਆਪਦੇ ਮਾਲਕ ਹਾਂ ਜੀ ਇੱਥੇ।
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਜਿਹੜੀ ਦੀ ਫੀਡ ਦੀ ਪਾਉਣ ਦੀ ਹੈਗੀ ਹੈ ਕਿਰਿਆ ਹਨਾ, ਜਾਂ ਜਿਵੇਂ ਲਾਈਟ, ਜਿਵੇਂ ਆਪਾਂ ਲਾਈਟ ਦਾ ਪ੍ਰਬੰਧ ਹੈ ਇੱਥੇ ਦਾ, ਵੀ ਰਾਤ ਨੂੰ ਮੈਂ ਨਾ ਕਈ ਵਾਰੀ ਦੇਖਿਆ ਪੋਲਟਰੀ ਫਾਰਮ ਵਿੱਚ ਲਾਈਟਾਂ ਜਗਦੀਆਂ ਹੁੰਦੀਆਂ।
ਹਾਂਜੀ। ਹਾਂਜੀ। ਹਾਂਜੀ।
ਇਹਦਾ ਵੀ ਕੋਈ ਰੀਜ਼ਨ ਹੈ?
ਕਿਉਂਕਿ ਲਾਈਟ ਇਹਨਾਂ ਨੂੰ ਦੇਣੀ ਜ਼ਰੂਰੀ ਹੈ ਜੀ, ਕਿਉਂਕਿ ਇਹ ਦਿਨੇ ਵੀ ਖਾਣਾ ਇਹਨਾਂ ਨੇ, ਰਾਤ ਨੂੰ ਵੀ ਖਾਣਾ, ਫੇਰ ਹੀ ਇਹਨਾਂ ਨੇ ਆਂਡਾ, ਇਹਨਾਂ ਦਾ 24 ਘੰਟੇ ਦਾ ਜਿਹੜਾ ਆਂਡੇ ਦਾ ਪ੍ਰੋਸੈਸ ਹੈ ਇਹਦਾ ਜੀ। ਇਹਨੇ ਇੱਕ ਆਂਡਾ ਦੇਣਾ, 24 ਘੰਟੇ ਦਾ ਇਹਦਾ ਪ੍ਰੋਸੈਸ ਹੈ। ਉਹਦੇ ਵਿੱਚ ਫਿਰ ਇਹਨੇ ਆਪਦੀ ਫੀਡ ਉਨੀ ਪੂਰੀ ਹੀ ਕਰਨੀ ਹੀ ਕਰਨੀ ਹੈ।
ਅੱਛਾ, ਇਹਨੇ ਫੀਡ ਪੂਰੀ ਕਰਨੀ ਹੈ।
ਹਾਂਜੀ।
ਤੇ ਜਿਹੜੀ ਤੁਹਾਡੀ ਜਿਵੇਂ ਲੇਬਰ ਦੀ ਗੱਲ ਕਰੀਏ ਜੇ ਆਪਾਂ, ਲੇਬਰ ਵਾਲੇ ਮੁੰਡੇ ਉਹਦੇ ਵਿੱਚ ਹੈਗੇ ਹੈਗੇ, ਉਹਨਾਂ ਨੇ ਉਹ ਫੀਡ ਉਸ ਹਿਸਾਬ ਨਾਲ ਉਹਦੇ ਵਿੱਚ।
ਹਾਂਜੀ। ਹਾਂਜੀ, ਲੇਬਰ ਦੇ ਉਵੇਂ ਆਪਣੇ ਅੱਗੇ ਫੀਡਰ ਬਣੇ ਹੋਏ ਨੇ ਜੀ, ਉਹਦੇ ਵਿੱਚ ਫੀਡ ਪਾਈ ਨੇ, ਜਿਹੜਾ ਪਾਣੀ ਆ ਉਹ ਨਿੱਪਲ ਲੱਗੇ ਹੋਏ ਨੇ, ਨਿੱਪਲਾਂ ਤੋਂ ਉਹਨਾਂ ਨੇ ਆਟੋਮੈਟਿਕ ਆਪੇ ਪਾਣੀ ਆਟੋਮੈਟਿਕ ਚੱਲੀ ਜਾਂਦਾ, ਉਹਨਾਂ ਤੋਂ ਉਹਨੇ ਪਾਣੀ ਪੀ ਲੈਣਾ ਜੀ।
ਅੱਛਾ, ਉਹਨੇ ਆਟੋਮੈਟਿਕ ਉਹਨੇ ਪਾਣੀ ਪੀ ਲੈਣਾ ਹੈ।
ਕਿਉਂਕਿ ਇਹਨਾਂ ਨੂੰ ਮੁਰਗੀ ਨੂੰ ਤਾਜ਼ਾ ਪਾਣੀ ਚਾਹੀਦਾ ਹੁੰਦਾ, ਤਾਜ਼ਾ ਪਾਣੀ ਦਿੱਤਾ ਜਾਂਦਾ ਜੀ।
ਤਾਜ਼ਾ ਪਾਣੀ ਦਿੱਤਾ।
ਕਿਉਂਕਿ ਜਿਵੇਂ ਮੰਨ ਲਓ ਗਰਮੀ ਦਾ ਮੌਸਮ ਆ ਜੀ, ਪਾਈਪਾਂ ਦੇ ਵਿੱਚ ਜੇ ਪਾਣੀ ਖੜੂਗਾ ਤਾਂ ਪਾਣੀ ਗਰਮ ਹੋ ਜਾਊਗਾ।
ਹਾਂ, ਜਿਵੇਂ ਮੌਸਮ ਦੀ ਗੱਲ ਤੁਸੀਂ ਕੀਤੀ ਹੈ ਨਾ, ਜਿਹੜਾ ਹੁਣ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਇਹਨਾਂ ਦਾ ਰਹਿਣ ਬਹਿਣ ਦਾ ਕੀ ਹੈ ਤੇ ਜਾਂ ਸਰਦੀ ਦਾ ਕੀ ਹੈ?
ਦੇਖੋ, ਜ਼ਿਆਦਾ ਗਰਮੀ ਹੋ ਜਾਂਦੀ ਹੈ ਜਦੋਂ, ਉਦੋਂ ਇਹਨਾਂ ਨੂੰ ਪੱਖੇ ਲਾਉਣੇ ਪੈਂਦੇ ਆ, ਫੌਗਰ ਲਾਉਣੇ ਪੈਂਦੇ ਆ ਜੀ, ਕਿਉਂਕਿ ਫੌਗਰਾਂ ਨਾਲ ਉੱਤੇ ਥੋੜ੍ਹਾ ਥੋੜ੍ਹਾ ਪਾਣੀ ਨਾਲ ਉੱਪਰ ਪਈ ਜਾਂਦਾ ਸਰੀਰ ਦੇ, ਸਰੀਰ ਜ਼ਿਆਦਾ ਗਰਮ ਨਹੀਂ ਹੁੰਦਾ।
ਯਾਨੀ ਜਿਹਨੂੰ ਫੁਹਾਰਾ ਆਪਾਂ ਕਹਿੰਦੇ ਵੀ ਫੁਹਾਰਾ।
ਹਾਂ, ਫੁਹਾਰਾ ਕਹਿ ਦਿੰਦੇ ਆ ਜੀ। ਠੀਕ ਹੈ, ਪੱਖੇ ਚੱਲੀ ਜਾਂਦੇ ਅੰਦਰ ਸ਼ੈੱਡ ਦੇ ਵਿੱਚ ਜੀ, ਉਹਦਾ ਨਾਰਮਲ ਟੈਂਪਰੇਚਰ ਰਹਿੰਦਾ। ਕੋਈ ਜ਼ਿਆਦਾ ਟੈਂਪਰੇਚਰ ਤੇ ਵੀ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਸਰਦੀ ਦੇ ਵਿੱਚ ਐਵੇਂ ਤਰਪਾਲਾਂ ਲੱਗ ਜਾਂਦੀਆਂ ਵੀ ਅੰਦਰ ਗਰਮੈਸ਼ ਬਣੀ ਰਹਿੰਦੀ ਹੈ।
ਅੰਦਰ ਗਰਮੈਸ਼।
ਟੈਂਪਰੇਚਰ ਜ਼ਿਆਦਾ ਜ਼ਰੂਰੀ ਹੈ ਜੀ।
ਤੇ ਜਿਹੜੇ ਸਾਡੇ ਨੌਜਵਾਨ ਬਾਹਰ ਜਾ ਰਹੇ ਨੇ ਜਾਂ ਜਿਹੜੇ ਨੌਜਵਾਨ ਇੱਥੇ ਥੋੜ੍ਹਾ ਮੋਟਾ ਰੁਜ਼ਗਾਰ ਹੈਗਾ, ਹਨਾ? ਤਾਂ ਤੁਸੀਂ ਉਹ ਨੌਜਵਾਨ ਨੂੰ ਕੀ ਸੰਦੇਸ਼ ਦੇਣਾ
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਬਾਹਰ ਜਾਣ ਦੀ ਬਜਾਏ ਆਪਾਂ ਇੱਥੇ ਰਹਿ ਕੇ ਮਿਹਨਤ ਕਰੋ। ਦੇਖੋ, ਬਾਹਰ ਵੀ ਆਪਾਂ ਨੂੰ ਮੇਰੇ ਹਿਸਾਬ ਨਾਲ ਇੱਥੋਂ ਨਾਲੋਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੋਊ। ਇੱਥੇ 99% ਜਿਹੜੇ ਲੋਕ ਜਾ ਰਹੇ ਆ ਨਾ ਜੀ, ਉਹ ਸਾਰਾ ਕੁਝ ਬਣਿਆ ਬਣਾਇਆ ਛੱਡ ਕੇ ਜਾ ਰਹੇ ਆ ਜੀ। ਉੱਥੇ ਆਪਾਂ ਜਾਂਦੇ ਆ, ਸਾਰਾ ਨਵੇਂ ਸਿਰੇ ਤੋਂ ਬਣਾਉਣਾ ਪੈਂਦਾ। ਉੱਥੇ ਤਾਂ ਜਦੋਂ ਜਾਂਦੇ ਆ ਕੁਝ ਵੀ ਨਹੀਂ ਜੀ, ਘਰ ਵੀ ਬੰਦੇ ਨੇ ਕਿਰਾਏ ਤੇ ਲੈਣੇ, ਇੱਥੇ ਸਾਰਾ ਕੁਝ ਆ ਬੰਦੇ ਕੋਲ। ਰੋਟੀ ਬੰਦਾ ਇੱਥੇ ਖਾਂਦਾ ਜਿਹੜਾ, ਉਹ ਛੱਡ ਕੇ ਜਾਂਦਾ।
ਛੱਡ ਕੇ ਜਾਂਦਾ।
ਇਸ ਲਈ ਕਹਿੰਦਾ ਵੀ ਇੱਥੇ ਰਹਿ ਕੇ ਮਿਹਨਤ ਕਰੋ, ਇੱਥੇ ਮਿਹਨਤ ਆਪਾਂ ਨੂੰ ਘੱਟ ਕਰਨੀ ਪਊਗੀ ਬਾਹਰ ਜਾਣ ਦੀ ਬਜਾਏ।
ਇਸ ਮਿਹਨਤ ਘੱਟ ਕਰਨੀ ਪਊ।
ਇਕੱਲਾ ਐ ਨਹੀਂ ਵੀ ਆਪਾਂ ਉੱਥੇ ਪੈਸਾ ਬਣੀ ਜਾਣਾ, ਨਹੀਂ, ਇੱਥੇ ਇੱਕ ਤਾਂ ਆਪਾਂ ਆਪਦੇ ਲੋਕਾਂ ਦੇ ਕੋਲ ਆ, ਜਿੱਥੇ ਆਪਣੀ ਜਨਮ ਧਰਤੀ ਹੈ ਜੀ, ਇੱਥੇ ਆਪਾਂ ਰਹਿੰਦੇ ਆ। ਸਭ ਤੋਂ ਪਹਿਲਾਂ ਤਾਂ ਇਹ ਨਾ ਛੱਡੋ। ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਇੱਥੋਂ ਛੱਡ ਕੇ ਬਾਹਰ ਜਾ ਰਹੇ ਹਾਂ ਜੀ, ਨਵੇਂ ਸਿਰੇ ਤੋਂ ਸ਼ੁਰੂ ਕਰ ਰਹੇ ਹਾਂ ਜੀ, ਉੱਥੇ ਆਪਦੀ ਜ਼ਿੰਦਗੀ ਫਿਰ ਇਸੇ ਤਰ੍ਹਾਂ ਹੀ ਲੰਘ ਜਾਣੀ, ਇੱਥੇ ਕੋਈ ਹੋਰ ਨਹੀਂ, ਇੱਕ ਬਸ ਆਏਂ ਵੀ ਬਾਹਰ ਗਏ ਇੱਕ ਸੰਤੁਸ਼ਟੀ ਆ, ਹੋਰ ਕੁਝ ਵੀ ਨਹੀਂ ਇੱਥੇ।
ਬਹੁਤ ਵਧੀਆ ਤੁਸੀਂ ਇਹ ਗੱਲ ਕਹੀ ਵੀ ਜਿਹੜੇ ਨੌਜਵਾਨਾਂ ਨੂੰ ਵੀ ਤੁਸੀਂ ਇੱਥੇ ਰਹਿ ਕੇ ਹੀ ਵਧੀਆ ਮਤਲਬ ਕਮਾਈ ਦਾ ਕਰ ਸਕਦੇ ਹੋ।
ਹਾਂਜੀ।
ਤੇ ਇੱਕ ਜਿਹੜੇ ਨੌਜਵਾਨ ਮਤਲਬ ਗਏ ਹੋਏ ਨੇ, ਉਹਨਾਂ ਨੂੰ ਵੀ ਇਹ ਹੈ ਵੀ ਜੇ ਕੋਈ ਜਿਹੜਾ ਕੋਈ ਰੁਜ਼ਗਾਰ ਤੁਸੀਂ ਚਲਾਉਣਾ ਹੈ, ਇੱਥੇ ਜਾ ਕੇ ਰੁਜ਼ਗਾਰ ਚਲਾਏ ਜਾਣ। ਤਾਂ ਇੱਕ ਤੁਸੀਂ ਜਿਹੜਾ ਕਿ ਤੁਹਾਨੂੰ ਕਿਸੇ ਨੇ ਅੰਡੇ ਇੱਥੋਂ ਲੈਣੇ ਹੋਣ ਹੋਲਸੇਲ ਰੇਟ ਤੇ, ਤਾਂ ਤੁਹਾਡਾ ਐਡਰੈਸ ਤੇ ਸੰਪਰਕ ਨੰਬਰ ਸਾਨੂੰ ਜ਼ਰੂਰ ਦੱਸ ਦਿਓ ਜੀ।
ਹਾਂਜੀ। ਹਾਂਜੀ, ਇਹ ਪਿੰਡ ਗੋਬਿੰਦਪੁਰਾ ਜੀ, ਬਠਿੰਡੇ ਦੇ ਬਿਲਕੁਲ ਨਾਲ ਆ, ਬਠਿੰਡੇ ਤੋਂ 10 ਕਿਲੋਮੀਟਰ ਆ ਜੀ। ਬੀਬੀ ਵਾਲਾ ਚੌਂਕ ਤੋਂ ਆਉਣਾ ਪੈਂਦਾ, ਪਹਿਲਾਂ ਬੀਬੀ ਵਾਲਾ ਪਿੰਡ, ਫਿਰ ਗੋਬਿੰਦਪੁਰਾ ਜੀ। ਡੇਰਾ ਭਿਆਣਾ ਸਾਹਿਬ ਦੇ ਕੋਲ ਇਹ ਪੋਲਟਰੀ ਫਾਰਮ ਆ ਜੀ। ਮੇਰਾ ਕੰਟੈਕਟ ਨੰਬਰ 9780708003। ਜੇ ਕਿਸੇ ਨੇ ਵੀ ਹੋਲਸੇਲ ਤੇ ਆਂਡਾ ਲੈਣਾ ਹੋਵੇ, ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।